ਵਿਧਾਨ ਸਭਾ ਦੇ ਹੰਗਾਮੇ ਤੋਂ ਬਾਅਦ ਸਾਡੇ ਨਾਲ ਸੁਖਜਿੰਦਰ ਸਿੰਘ ਰੰਧਾਵਾ ਮੌਜੂਦ ਨੇ। ਰੰਧਾਵਾ ਸਾਹਿਬ, ਬਹੁਤ ਸਾਰੇ ਬਹੁਤ ਵਧੀਆ, ਪਹਿਲਾਂ ਵੀ ਬਹੁਤ ਹੰਗਾਮੇ ਹੁੰਦੇ ਰਹੇ ਨੇ। ਤੁਸੀਂ ਬਿਕਰਮ ਮਜੀਠੀਆ ਜਾਂ ਰਾਣਾ ਗੁਰਜੀਤ, ਆਹ ਜਿਹੜੇ ਹੰਗਾਮੇ ਨੂੰ ਅੱਜ ਵਾਲੇ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਪਹਿਲੇ ਹੰਗਾਮੇ ਜਿਹੜੇ ਹੁੰਦੇ ਸੀ ਉਹ ਹੁੰਦੇ ਸੀ ਪੋਜ਼ਿਟਿਵ, ਉਹਦੇ 'ਚ ਮੁੱਖ ਮੰਤਰੀ ਸੁਣਦੇ ਸੀ। ਤੁਹਾਨੂੰ ਯਾਦ ਹੋਣਾ, ਸੁਖਪਾਲ ਖਹਿਰਾ ਐਲਪੀ ਲੀਡਰ ਸੀ, ਕੈਪਟਨ ਅਮਰਿੰਦਰ ਸਿੰਘ ਨੂੰ ਗੰਦੀਆਂ ਗਾਲਾਂ ਕੱਢ ਗਿਆ। ਕੈਪਟਨ ਅਮਰਿੰਦਰ ਸਿੰਘ ਨੇ ਜਵਾਬ ਨਹੀਂ ਦਿੱਤਾ, ਬਾਅਦ ਚ ਦਿੱਤਾ ਜਦੋਂ ਇਹ ਬੈਠ ਗਿਆ। ਤੋ ਅੱਜ ਯਾਰ ਚੀਫ ਮਿਨਿਸਟਰ ਗੰਦੀਆਂ ਗਾਲਾਂ ਕੱਢ ਰਿਹਾ ਆਪਣੇ ਸੁਖਵਿੰਦਰ ਸੁੱਖੀ ਨੂੰ, ਜਿਹੜੇ ਉੱਥੋਂ ਸਾਡੇ ਐਮਐਲਏ ਨੇ ਕੋਟਲੀ, ਉਹਨਾਂ ਨੂੰ ਸੁਖਵਿੰਦਰ ਸਿੰਘ ਨੂੰ ਕਹਿਣਾ ਕਿ ਇਹਦਾ ਦਿਮਾਗ ਖਰਾਬ ਹੋ ਗਿਆ। ਉਹਨੇ ਇਹ ਗਲਤੀ ਤਾਂ ਉਹਦੀ ਇੰਨੀ ਹੈ ਨਾ ਕਿ ਦਲਿਤ ਮੁੱਖ ਮੰਤਰੀ ਦਾ ਤੁਸੀਂ ਤੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਕਿ ਡਿਪਟੀ ਸੀਐਮ ਬਣਾਵਾਂਗੇ, ਤੇ ਉਹ ਕਦੋਂ ਬਣਾਓਗੇ? ਕਹਿੰਦਾ ਇਹਦਾ ਦਿਮਾਗ ਖਰਾਬ ਹੋ ਗਿਆ, ਇਹਨੂੰ ਜੁੱਤੀ ਸੰਘਾਓ।
ਜਿਹੜੇ ਸੁਣਿਆ ਸੀ ਵਿਧਾਨ ਸਭਾ ਦੇ ਵਿੱਚ ਤੁਹਾਡਾ ਲੰਮਾ ਸਮਾਂ, ਲੰਮਾ ਪੀਰੀਅਡ ਤੁਹਾਡਾ।
ਮੈਂ ਕਿਹਾ ਯਾਰ ਇੱਥੇ ਤੇ ਉਹ ਚੀਜ਼ਾਂ ਹੋ ਰਹੀਆਂ, ਤੁਸੀਂ ਚੌਥੀ ਵਾਰ ਮੈਂ ਐਮਐਲਏ ਬਣ ਗਿਆ, ਕਈ ਵਾਰ ਮੇਰੇ ਪਿਤਾ ਜੀ ਬਣ ਗਏ, ਪਰ ਜੋ ਇਹ ਮੁੱਖ ਮੰਤਰੀ ਇੱਥੇ ਕਰ ਰਿਹਾ, ਅੱਜ ਆਪਣੇ ਆਪ ਨੂੰ ਸ਼ਰਮ ਆ ਰਹੀ ਆ ਕਿ ਮੇਰੇ ਖਿਆਲ ਕਿ ਸਾਨੂੰ ਇਸ ਵਾਰੀ ਐਮਐਲਏ ਨਾ ਬਣਦੇ, ਹਾਰ ਜਾਂਦੇ, ਤੇ ਇਹ ਜਿਹਾ ਕਲੰਕ ਜਿਹੜਾ ਸੀ ਕਿ ਜਿਹੜਾ ਸਪੀਕਰ ਦੀ ਜ਼ਮੀਰ ਮਰ ਗਈ। ਸੌਰੀ, ਮੈਨੂੰ ਕਹਿਣਾ ਨਹੀਂ ਚਾਹੀਦਾ, ਹਾਊਸ ਤੇ ਬਾਹਰ ਆ ਕਿ ਸਪੀਕਰ ਸਾਹਿਬ ਨੂੰ ਥੱਲਿਓਂ ਮੁੱਖ ਮੰਤਰੀ ਕਹਿ ਰਿਹਾ ਤੇ ਜਿੰਦਰਾ ਮਾਰਦੇ। ਕੀ ਗੱਲ, ਐਮਐਲਏ ਜਿਹੜੇ ਨੇ ਬੰਧੂਆ ਮਜ਼ਦੂਰ ਨੇ? ਇਹਨਾਂ ਨੂੰ ਬੰਧਕ ਬਣਾਉਣਾ ਚਾਹੀਦਾ। ਇਹਦੇ ਤੇ ਸੀਐਮ ਤੇ ਪਰਚਾ ਹੋਣਾ ਚਾਹੀਦਾ ਕਿ ਇਹ ਜਿਹੜਾ ਇਹਨੂੰ ਉਹਨਾਂ ਨੂੰ ਕਿਹਾ ਕਿ ਬੰਧਕ ਬਣਾ ਲਓ, ਇਹਨਾਂ ਨੂੰ ਲੌਕ ਕਰ ਦਿਓ ਤੇ ਹਾਊਸ ਦੇ ਅੰਦਰ ਬੰਦ ਕਰ ਦਿਓ। ਇਹ ਬੜੀ ਇਤਿਹਾਸ ਦੇ ਵਿੱਚ ਹਿੰਦੁਸਤਾਨੀ ਵਰਲਡ ਦੀ ਜਿਹੜੀ ਕੋਈ ਵੀ ਜਿੱਥੇ ਜਿੱਥੇ ਪਾਰਲੀਮੈਂਟ ਜਾਂ ਅਸੈਂਬਲੀਜ਼ ਨੇ, ਉੱਥੇ ਅੱਜ ਤੱਕ ਇਹ ਨਹੀਂ ਹੋਇਆ ਕਿ ਉੱਥੋਂ ਲੀਡਰ ਆਫ the house ਨੇ ਕਦੀ ਕਿਹਾ ਕਿ ਜਿੰਦਰਾ ਮਾਰ ਦਿਓ, ਇਹਨਾਂ ਬਾਹਰ ਨਹੀਂ ਜਾਣ ਦੇਣਾ। ਤੇ ਇਹਦੇ ਤੋਂ ਵੱਧ ਹੰਕਾਰ ਕੀ ਹੈ? ਸੋ ਇਹ ਲੋਕ ਜਵਾਬ ਦੇਣਗੇ। ਇਹ ਦਲਿਤ
ਬਹੁਤ ਸਾਰੀ ਗੱਲ ਹੋਈ, ਰਾਜਾ ਵੜਿੰਗ ਨੂੰ ਕੀ ਕਿਹਾ ਗਿਆ, ਤੁਹਾਡੇ ਤੱਕ ਵੀ ਗੱਲ ਆਈ ਕਿ ਰਿਸ਼ਤੇਦਾਰਾਂ ਤੱਕ ਦੀ ਗੱਲ ਆਈ ਕਿ ਪਰਚਾ ਦੇ ਰਹੇ ਹੋ ਇਹਨਾਂ ਦੇ ਉੱਤੇ, ਪਰਚਾ ਦੇ ਦਾਂਗੇ ਤੁਹਾਡੇ ਰਿਸ਼ਤੇਦਾਰਾਂ ਦੇ ਉੱਤੇ।
ਵੇਖੋ, ਜਿਹੜਾ ਇਹ ਕਹਿਣਾ ਕਿ ਤੁਹਾਡੇ ਤੇ ਪਰਚਾ ਦੇ ਦਾਂਗੇ, ਯਾਰ ਅਸੀਂ ਮੋਮ ਦੇ ਬਣੇ ਆ? ਜੇਲ੍ਹਾਂ ਤੇ ਇਹਦੇ ਕੋਲ ਨਹੀਂ ਸਾਂਭੀਆਂ ਜਾਂਦੀਆਂ। ਪਰ ਲਾਅ ਐਂਡ ਆਰਡਰ ਦੇ ਹਾਲਾਤ ਕੀ ਨੇ? ਅੱਜ ਉੱਥੇ ਕੀ ਹੋਇਆ ਮੋਹਾਲੀ ਦੇ ਵਿੱਚ? ਸ਼ਰੇਆਮ ਗੋਲੀਆਂ ਚੱਲੀਆਂ ਤੇ ਬੰਦਾ ਮਾਰ ਦਿੱਤਾ, ਤੇ ਮੁੱਖ ਮੰਤਰੀ ਛਾਲਾਂ ਮਾਰਦਾ ਫਿਰਦਾ, ਟਪੂਸਣੀਆਂ ਮਾਰਦਾ ਫਿਰਦਾ, ਇਹ ਪੰਜਾਬ ਨੂੰ ਸਾਂਭੇ।
ਅੱਛਾ, ਕਿਵੇਂ ਸੁਖਵਿੰਦਰ ਸਿੰਘ ਕੋਟਲੀ ਭਾਵੁਕ ਵੀ ਹੁੰਦੇ ਨਜ਼ਰ ਆਏ ਕਿ
ਯਾਰ ਕਿਸੇ ਦੀ ਮੈਨੂੰ ਕੋਈ ਜੱਟ ਕਹਿ ਕੇ ਜਾਂ ਰੰਧਾਵਾ ਕਹਿ ਕੇ ਗਾਲ ਕੱਢੇ ਤੇ ਮੈਂ ਭਾਵੁਕ ਨਹੀਂ ਹੋਵਾਂਗਾ? ਉਹਦਾ ਇੰਨਾ ਕਸੂਰ ਹੈ ਕਿ ਦਲਿਤ ਤੇ ਐਮਐਲਏ ਬਣ ਕੇ ਆ ਕੇ ਤੇ ਉਹਨੂੰ ਕਿਹਾ ਕਿ ਇਹਦੇ ਮੂੰਹ ਦੇ ਅੱਗੇ ਜੁੱਤੀ ਰੱਖੋ। ਸਾਡੇ ਤੇ ਗੁਰਬਾਣੀ ਦੇ ਵਿੱਚ ਕਿ ਇਸ ਨੀਚੋਂ ਊਚ ਕਰੇ ਮੇਰਾ ਸਤਿਗੁਰ, ਤੇ ਇਹ ਤੇ ਉੱਪਰ ਪਹੁੰਚ ਕੇ ਵਾਹਿਗੁਰੂ ਇਹਦੇ ਕੋਲੋਂ, ਇਹਨੂੰ ਕਹਿੰਦੇ ਹੁੰਦੇ ਨਾ ਰੱਬ ਨਾ ਡਾਂਗੀ ਮਾਰਦਾ ਮੱਤ ਵਲੀ ਦੇ। ਇਹ ਇੰਨਾ ਹੰਕਾਰ ਗਿਆ, ਪੁਲਿਸ ਦੇ ਰਾਹੀਂ ਚੱਲਣਾ ਚਾਹੁੰਦਾ। ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਕੇਸ ਕਰ ਰਜਿਸਟਰ, ਨਾਲ ਬਣਾ ਫਾਸਟ ਟਰੈਕ ਕੋਰਟਾਂ। ਅੱਜ ਤੱਕ ਤੂੰ ਕਿਸੇ ਦਾ ਚਲਾਨ ਨਹੀਂ ਪੇਸ਼ ਕਰ ਸਕਿਆ। ਕਿੱਥੇ ਗਿਆ ਚੰਨੀ ਦਾ 2 ਕਰੋੜ ਰੁਪਈਆ ਜਿਹੜਾ ਕਹਿੰਦਾ ਕਿ ਇਹਨੇ 2 ਕਰੋੜ ਲਿਆ, ਮੈਂ ਆ ਕਰਾਂਗਾ? ਕਿੱਥੇ ਗਏ ਉਹਦੇ ਬਿਕਰਮ ਮਜੀਠੀਏ ਦੇ ਘੋੜੇ? ਕਿੱਥੇ ਗਈਆਂ ਚੀਜ਼ਾਂ? ਕਿੱਥੇ ਗਈਆਂ?
ਅੱਛਾ, ਕਦੇ ਪ੍ਰਕਾਸ਼ ਸਿੰਘ ਬਾਦਲ ਦੇ ਮੂੰਹੋਂ ਅਜਿਹਾ ਸੁਣਿਆ ਸੀ ਤੁਸੀਂ? ਕੈਪਟਨ ਅਮਰਿੰਦਰ ਸਿੰਘ ਹੋਣਾਂ ਦੀ ਗੱਲ ਕੀਤੀ, ਪ੍ਰਕਾਸ਼ ਸਿੰਘ ਬਾਦਲ ਦੇ ਵੇਲੇ ਬਹੁਤ ਸਾਰੀ ਤਲਖੀ ਇਦਾਂ ਹੁੰਦੀ ਰਹੀ ਆਪਸ ਦੇ ਵਿੱਚ।
ਮੈਂ ਮੇਰੇ ਖਿਆਲ 69 ਤੋਂ ਆਪਣੇ ਫਾਦਰ ਨਾਲ 69 ਚ ਪਹਿਲੀ ਵਾਰ ਅਸੈਂਬਲੀ ਦੇਖਣ ਆਇਆ ਸੀ। ਉਸ ਵੇਲੇ ਸਰਦਾਰ ਗੁਰਨਾਮ ਸਿੰਘ ਚੀਫ ਮਿਨਿਸਟਰ ਸੀਗੇ, ਬਾਅਦ ਚ ਪ੍ਰਕਾਸ਼ ਸਿੰਘ ਬਾਦਲ ਬਣੇ। ਕਦੀ ਇਹੋ ਜਿਹੀ ਵਾਹਿਯਾਤੀ ਹੋਈ ਨਹੀਂ। ਉਹਦੇ ਬਾਅਦ ਮੇਰੇ ਫਾਦਰ ਆਉਂਦੇ ਰਹੇ ਨੇ, ਚੀਫ ਮਿਨਿਸਟਰ ਗਿਆਨੀ ਜੈਲ ਸਿੰਘ ਬਣੇ, ਉਹਦੇ ਬਾਅਦ ਉਹ ਬਣੇ ਪ੍ਰਕਾਸ਼ ਸਿੰਘ ਬਾਦਲ ਬਣਿਆ, ਫਿਰ ਉਹਦੇ ਬਾਅਦ ਸਰਦਾਰ ਦਰਬਾਰਾ ਸਿੰਘ ਬਣੇ, ਫਿਰ ਉਹਦੇ ਬਾਅਦ ਅੱਤਵਾਦ ਦਾ ਦੌਰ ਚੱਲ ਪਿਆ, ਫਿਰ 97 ਦੇ ਵਿੱਚ ਸਰਦਾਰ ਬੇਅੰਤ ਸਿੰਘ ਬਣੇ 92 ਚ, ਉਹਦੇ ਬਾਅਦ ਬਾਦਲ ਬਣਿਆ, ਬਾਦਲ ਬਾਅਦ ਕੈਪਟਨ ਅਮਰਿੰਦਰ ਸਿੰਘ ਬਣਿਆ। ਕਦੀ ਇਹੋ ਜਿਹੀ ਬੇਹੂਦਾ ਗੱਲਾਂ ਹੀ ਨਹੀਂ ਸੁਣੀਆਂ ਹਾਊਸ ਦੇ ਵਿੱਚ। ਚੀਫ ਮਿਨਿਸਟਰ ਜਿਹੜਾ ਹੁੰਦਾ, ਲੀਡਰ ਆਫ the house ਹੁੰਦਾ, ਜਿਹੜਾ ਬੜੇ ਆਰਾਮ ਨਾਲ ਤੇ ਹਾਊਸ ਨੂੰ ਚਲਾਉਂਦਾ।
ਠੀਕ ਹੈ, ਤਾਂ ਬਿਲਕੁਲ ਸੁਖਜਿੰਦਰ ਸਿੰਘ ਰੰਧਾਵਾ ਹੋਣਾਂ ਨੇ ਕਿਹਾ ਕਿ ਅਸੀਂ ਕਿਤੇ ਨਾ ਕਿਤੇ ਸ਼ਿਕਾਇਤ ਵੀ ਦਰਜ ਕਰਾਵਾਂਗੇ, ਅਜਿਹੀਆਂ ਬੇਹੂਦੀਆਂ ਗੱਲਾਂ ਅਸੀਂ ਕਦੇ ਨਹੀਂ ਸੁਣੀਆਂ। ਫਿਲਹਾਲ ਦਿਓ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, ਚੰਡੀਗੜ੍ਹ।